ਕਿ ਕਿਸਾਨੀ ਅੰਦੋਲਨ ਪਾਰਟ ਦੋ ਸ਼ੁਰੂ ਹੋ ਗਿਆ, ਜੋ ਕਿ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਸ਼ੁਰੂ ਹੋਇਆ। ਜੇ ਪਿਛਲੀ ਵਾਰ ਜਿਹੜੇ ਕੀਤੇ ਵਾਅਦੇ ਸੀ ਉਹਨਾਂ ਨੂੰ ਪੂਰਾ ਕਰ ਦਿੱਤਾ ਜਾਂਦਾ ਤਾਂ ਆਹ ਹਾਲਾਤ ਨਾ ਬਣਦੇ, ਲੇਕਿਨ ਫਿਰ ਤੋਂ ਉਹੀ ਜਾਹੋ ਜਲਾਲ, ਉਹੀ ਜੋਸ਼ ਹੈ, ਲੇਕਿਨ ਨੌਜਵਾਨ ਜਾਬਤੇ ਵਿੱਚ ਨੇ। ਪਰ ਨੌਜਵਾਨਾਂ ਦਾ ਹੌਸਲਾ ਵਧਾਉਣ ਲਈ ਰੂਬਨ ਬੱਲ ਜੀ ਇਸ ਅੰਦੋਲਨ ਨੂੰ ਬਲ ਦੇਣ ਲਈ ਇੱਥੇ ਪਹੁੰਚੇ, ਆਪਣੇ ਗੀਤ ਰਾਹੀਂ ਬਲ ਪ੍ਰਦਾਨ ਕਰਨਗੇ। ਜੀ ਰੂਬਨ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਲਿਖਿਆ ਕੀ ਅੱਜ ਫਿਰ?
ਲਿਖਿਆ ਸਰ, ਗਾਣਾ ਕੀਤਾ ਇੱਕ ਆਪਾਂ ਕਿਸਾਨ ਸੂਰਮੇ, ਉਹਦਾ ਇੱਕ ਪੈਰਾ ਤੁਹਾਨੂੰ ਸੁਣਾਉਂ।
ਜੀ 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 ਜੀ।
ਉਹ ਕੱਢ ਕੇ ਗਏ ਆ ਤੇਰੇ ਵਹਿਮ ਹਰ ਬਾਰ, ਸੁਣ ਲਲਕਾਰੇ ਤੇਰਾ ਕੰਬੂ ਦਰਬਾਰ। ਕੱਢ ਕੇ ਗਏ ਆ ਤੇਰੇ ਵਹਿਮ ਹਰ ਬਾਰ, ਸੁਣ ਲਲਕਾਰੇ ਤੇਰਾ ਕੰਬੂ ਦਰਬਾਰ। ਸੌਖੇ ਕਿੱਥੋਂ ਦੱਬ ਹੋਣੇ ਆ, ਬਾਜਾਂ ਵਾਲੇ ਦੇ ਸਿਪਾਹੀ ਆਏ ਆ। ਦਿੱਲੀਏ ਨੀ, ਦਿੱਲੀਏ ਨੀ, ਦਿੱਲੀਏ ਨੀ ਡੱਕ ਲੈ ਜੇ ਡੱਕ ਹੁੰਦੇ ਆ, ਤੇਰੇ ਬਣ ਕੇ ਜਵਾਈ ਆਏ ਆ। ਦਿੱਲੀਏ ਨੀ ਡੱਕ ਲੈ ਜੇ ਡੱਕ ਹੁੰਦੇ ਆ, ਹੋ ਤੇਰੇ ਬਣ ਕੇ ਜਵਾਈ ਆਏ ਆ। ਹੋ ਬੈਰੀਗੇਟ ਕਿੱਥੋਂ ਰੋਕ ਲੈਣਗੇ, ਸ਼ੇਰ ਜੋ ਪੰਜਾਬੋਂ ਆਏ ਆ। ਟੋਟੇ ਪੁੱਤਾਂ ਦੇ ਗਲਾਂ 'ਚ ਨੇ ਪਵਾਉਣ ਜੋ, ਉਹ ਨਹੀਂ ਮਾਵਾਂ ਦੇ ਜਾਏ ਆ। ਦਰਿਆਵਾਂ ਵਿੱਚੋਂ ਰਾਹ ਬਣ ਗਏ, ਹੱਲ ਕੱਢਣੇ ਸਥਾਈ ਆਏ ਆ। ਹੋ ਦਿੱਲੀਏ ਨੀ, ਦਿੱਲੀਏ ਨੀ ਡੱਕ ਲੈ ਜੇ ਡੱਕ ਹੁੰਦੇ ਆ, ਤੇਰੇ ਬਣ ਕੇ ਜਵਾਈ ਆਏ ਆ। ਦਿੱਲੀਏ ਨੀ ਡੱਕ ਲੈ ਜੇ ਡੱਕ ਹੁੰਦੇ ਆ, ਹੋ ਤੇਰੇ ਬਣ ਕੇ ਜਵਾਈ ਆਏ ਆ।
ਜਵਾਈ ਆਏ ਆ ਤੇ ਅੱਗੇ ਸਾਲੀਆਂ ਨੇ ਨਾਕਾ ਵੀ ਲਾਇਆ ਆ।
ਉਹ ਕੱਟ ਦਾਂਗੇ, ਨਾਕਾ ਕੱਟ ਦੇਣਾ।
ਹੈਂ ਰੀਬਨ।
ਉਹਨੀ ਅਜੇ ਦੱਸਿਆ ਨਹੀਂ ਨਾ ਕੀ ਚਾਹੀਦਾ ਉਹਨਾਂ ਨੂੰ।
ਹਾਂ
ਜਦੋਂ ਉਹਨੀ ਦੱਸਦਾ ਕੀ ਚਾਹੀਦਾ ਤਾਂ ਜਦੋਂ ਹੀ ਆਪਾਂ ਨਾਕਾ ਕੱਟ ਦੇਣਾ ਹੈ।
ਹਾਂ, ਪਰ ਚਲੋ ਉਮੀਦ ਕਰਦੇ ਆ ਕਿ ਕੈਂਚੀ ਨਾਲ ਹੀ ਕੱਟਣਾ ਪਵੇ, ਖੁਸ਼ੀ ਖੁਸ਼ੀ ਹੋ ਜਾਵੇ, ਸਰਕਾਰ ਆਪਣਾ ਰਵੱਈਆ ਬਦਲੇ।
ਜੀ ਜੀ ਜੀ। ਇਹਦਾ ਹੁਣ ਇਹਦਾ ਹੁਣ ਸਾਲੀਆਂ ਦੀ ਮੰਗ ਤੇ ਡਿਪੈਂਡ ਕਰਦਾ ਜੀ, ਉਹ ਕੈਂਚੀ ਨਾਲ ਹੀ ਹੁੰਦੀਆਂ ਕਿ ਕਿਰਪਾਨ ਨਾਲ ਹੁੰਦੀਆਂ, ਕਿਉਂਕਿ ਲਾੜੇ ਤੋਂ ਦੋਨੇ ਚੀਜ਼ਾਂ ਹੁੰਦੀਆਂ।
ਹੂੰ
ਕੈਂਚੀ ਉਹਨਾਂ ਤੋਂ ਹੁੰਦੀ ਹੈ, ਉਹ ਉਹਨਾਂ ਤੋਂ ਲੈ ਕੇ ਕੱਟ ਲੈਂਦੇ, ਤੇ ਕਿਰਪਾਨ ਤਾਂ ਹੁੰਦੀ ਹੁੰਦੀ ਹੈ।
ਚਲੋ ਅਸੀਂ ਸਮਝੌਤਾ ਹੀ ਕਰਾਉਣਾ, ਅਸੀਂ ਚਾਹੁੰਦੇ ਰਿਸ਼ਤਾ ਬਰਕਰਾਰ ਰਵੇ, ਰਿਸ਼ਤਾ ਟੁੱਟੇ ਨਾ, ਪਰ ਸਰਕਾਰਾਂ ਨੂੰ ਸਮਝਣਾ ਚਾਹੀਦਾ। ਇਹ ਗੀਤ ਲਿਖਿਆ ਕਿਹਨੇ ਆ?
ਇਹ ਭਾਜੀ ਹੁਣੀ ਲਿਖਿਆ ਜੀ।
ਅੱਛਾ ਆਓ,
ਚਲੋ ਵਾਹਿਗੁਰੂ ਦੀ ਕਿਰਪਾ ਨਾਲ ਜੋ ਵੀ ਇਹਨਾਂ ਹਾਲਾਤਾਂ ਨੂੰ ਦੇਖ ਕੇ ਗੱਲਾਂ ਲਿਖੀਆਂ ਗਈਆਂ ਨੇ, ਤੱਕ ਜੋ ਵੀ ਜੰਗਾਂ ਜਿੱਤੀਆਂ ਨੇ ਜਾਂ ਜਿੰਨੇ ਵੀ ਮੰਨ ਕੇ ਚੱਲੋ ਦੇਸ਼ ਆਜ਼ਾਦ ਕਰਾਇਆ, ਸਾਰੇ ਇਹਨਾਂ ਸੂਰਮਿਆਂ ਦੀ ਇਸ ਨੱਬੇ ਪਰਸੈਂਟ ਇਸ ਪੰਜਾਬ ਧਰਤੀ ਦੇ ਉੱਤੋਂ ਸੂਰਮੇ ਉੱਠੇ ਹੋਏ ਨੇ ਤੇ ਨਾ ਹੀ ਪੰਜਾਬ ਨੂੰ ਕੋਈ ਜਿੱਤ ਸਕਿਆ ਤੇ ਨਾ ਹੀ ਜਿੱਤ ਸਕੇਗਾ।
ਨੱਬੇ ਪਰਸੈਂਟ ਆਪਣੀਆਂ ਕੁਰਬਾਨੀਆਂ।
ਤੇ ਮੋਦੀ ਨੂੰ ਬਸ ਪੰਜਾਬ ਦਾ ਦਿਲ ਜਿੱਤ ਸਕਦੇ ਹੋ, ਪਰ ਪੰਜਾਬ ਨੂੰ ਉੱਦਾਂ ਨਹੀਂ ਜਿੱਤ ਸਕਦੇ।
ਪੰਜਾਬ ਦਾ ਦਿਲ ਜਿੱਤ ਲਓ ਜੇ ਜਿੱਤਣਾ ਚਾਹੁੰਦੇ ਆ, ਹਨਾ।
ਤੇ ਸੂਰਮੇ ਪੈਦਾ ਘਰ ਘਰ ਦੇ ਵਿੱਚ ਸੂਰਮੇ ਨੇ, ਤੇ ਇਸ ਕਰਕੇ ਇਹ ਗੱਲ ਕਹਿੰਦੇ ਆ ਕਿ ਮੋਦੀ ਜੀ ਜਿੰਨੀ ਛੇਤੀ ਮੰਨ ਜਾਣਗੇ ਉਨੀ ਛੇਤੀ ਵਧੀਆ ਰਹੇਗਾ, ਨਹੀਂ ਤਾਂ ਇਹ ਤਾਂ ਜਵਾਈ ਬਣ ਕੇ ਹੀ ਰਹਿਣਗੇ।
ਮੈਨੂੰ ਨਾ ਤੁਹਾਡੀ ਗੱਲ ਤੋਂ ਤੇ ਗੱਲ ਯਾਦ ਆਈ, ਇੱਕ ਸ਼ਾਇਰ ਕਹਿੰਦਾ ਕਹਿੰਦਾ ਮੈਂ ਔਖਾ ਕਿਉਂ ਆ, ਮੁਸੀਬਤ 'ਚ ਕਿਉਂ ਆ, ਇੱਕ ਮੈਨੂੰ ਗਰੀਬਾਂ ਦੇ ਘਰ ਪੈਦਾ ਕਰ ਦਿੱਤਾ, ਫਿਰ ਉਸ ਤੋਂ ਬਾਅਦ ਸੱਚੇ ਸੁੱਚੇ ਗਰੀਬ ਨਿਕਲੇ, ਫਿਰ ਮੇਰੇ ਹੱਥ 'ਚ ਕਲਮ ਦੇਤੀ, ਉਸ ਤੋਂ ਬਾਅਦ ਸਰਕਾਰ ਜ਼ਾਲਮ ਦੇਤੀ। ਹੁਣ ਕੀ ਕਰੀਏ? ਉਹ ਬਰੂਦ ਸਿੱਟਦੇ, ਅਸੀਂ ਇੱਧਰੋਂ ਕਲਮ ਨਾਲ ਨਿਸ਼ਾਨੇ ਲਾਉਂਦੇ ਆ। ਤਾਂ ਜਿਹੜੇ ਸੁਹਿਰਦ ਗੀਤਕਾਰ ਹੁੰਦੇ ਨੇ, ਉਹ ਹਮੇਸ਼ਾ ਜੋ ਔਂਕੜਾਂ ਮੌਕੇ ਦੀਆਂ ਆ ਰਹੀਆਂ ਉਹਨੂੰ ਕਲਮ ਦੇ ਨਾਲ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ, ਪਰ ਤੁਸੀਂ ਤਾੜਨਾ ਵੀ ਦੇ ਦਿੱਤੀ ਹੈ ਤੇ ਮੁਸੀਬਤ ਵੀ ਦੱਸ ਦਿੱਤੀ ਹੈ।
ਹਾਂਜੀ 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 ਤੇ ਵੀ ਜਿੰਨੇ ਵੀ ਅੱਥਰੂ ਗੈਸ ਦੇ ਗੋਲੇ ਸੁੱਟੇ ਨੇ, ਉਹਨਾਂ ਦੀ ਵੈਲਿਡਿਟੀ ਖਤਮ ਹੋ ਚੁੱਕੀ ਸੀ, ਉਹਨਾਂ ਦੀ ਵੈਲਿਡਿਟੀ ਖਤ ਹਾਂ ਐਕਸਪਾਇਰੀ ਹੋ ਚੁੱਕੇ ਸੀਗੇ, ਤਾਂ ਉਹਨਾਂ ਨੂੰ ਨਸ਼ਟ ਕਰਨਾ ਚਾਹੀਦਾ ਸੀ, ਨਾ ਕਿ ਆਪਣੇ ਹੀ ਦੇਸ਼ ਵਾਸੀਆਂ ਉੱਤੇ ਸੁੱਟਣੇ ਚਾਹੀਦੇ ਸੀਗੇ।
ਐਕਸਪਾਇਰ ਐਕਸਪਾਇਰ
ਜਿੱਥੇ ਲੋੜ ਹੈ ਉੱਥੇ ਤਾਂ ਇਹ ਕੁਝ ਕਰਦੇ ਨਹੀਂ, ਤਾਂ ਆਪਣੇ ਦੇ ਉੱਤੇ ਆਪ ਹੀ ਜ਼ੁਲਮ ਕਰਾਂਗੇ।
ਪਤਾ ਕਿਵੇਂ ਬਾਈ ਜੀ, ਦੇਖੋ ਕਹਿੰਦੇ ਬਹੁਤ ਵਿਜ਼ਨਰੀ ਨੇ, ਪਰ ਸਾਡੀਆਂ ਤਾਂ ਅੱਖਾਂ ਕੱਢ ਰਹੇ ਨਾ ਤੁਸੀਂ।
ਹਾਂਜੀ ਹਾਂਜੀ ਹਾਂਜੀ
ਤੁਸੀਂ ਆਪਣਾ ਵਿਜ਼ਨ ਸਾਡੇ ਤੇ ਥੋਪ ਰਹੇ ਹੋ ਕਿ ਅਸੀਂ ਅੱਖਾਂ ਬੰਦ ਕਰ ਲਈਏ, ਜਿੱਧਰ ਤੁਸੀਂ ਲੈ ਕੇ ਜਾਓ ਉੱਧਰ ਚਲੇ ਜਾਈਏ। ਪਰ ਇਹ ਪੰਜਾਬ ਦੀ ਤਸਵੀਰ ਨਹੀਂ ਹੈ, ਇਹ ਪੰਜਾਬ ਦਾ ਅੰਦਰਲਾ ਮਾਹੌਲ ਨਹੀਂ ਹੈ। ਮਾਹੌਲ ਜਿਹੜਾ ਸਿਰਜਿਆ ਜਾ ਰਿਹਾ, ਪੰਜਾਬ ਹਮੇਸ਼ਾ ਉਹਨੂੰ ਤੋੜਦਾ ਰਿਹਾ ਔਰ ਪੰਜਾਬ ਹਮੇਸ਼ਾ ਤੋਂ ਇਹ ਗੱਲ ਕਰਦਾ ਰਿਹਾ ਕਿ ਅਫਗਾਨੀ ਆਏ ਨੇ, ਦੁਰਾਨੀ ਆਏ ਨੇ, ਬਹੁਤਿਆਂ ਨੇ ਸਾਨੂੰ ਲਤਾੜਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਅਖੀਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਆਇਆ, ਜਿਹਦੇ ਵਿੱਚ ਕਦੇ ਵੀ ਇੱਦਾਂ ਦੇ ਧਰਨੇ ਨਹੀਂ ਲੱਗੇ ਕਿਉਂਕਿ ਲੋਕ ਖੁਸ਼ਹਾਲ ਹੀ ਬਹੁਤ ਸੀਗੇ।
ਸਹੀ ਗੱਲ ਹੈ ਜੀ, ਸਹੀ ਗੱਲ। ਮਹਾਰਾਜਾ ਰਣਜੀਤ ਸਿੰਘ ਦਾ ਜੇ ਰਾਜ ਆਇਆ ਸੀ ਤਾਂ ਕਿੰਨੀ ਦੁਨੀਆ ਸੁਖੀ ਕੀਤੀ ਸੀ ਉਹਨਾਂ ਨੇ, ਤਾਂ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਸੀ ਕੀਤਾ ਗਿਆ, ਸਭ ਦੇ ਨਾਲ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਆਪਸ ਦੇ ਵਿੱਚ ਭਾਈ ਭਾਈ।
ਇੱਥੇ ਵੀ ਸਾਰੇ ਆਏ ਨੇ, ਸਾਰੇ ਆਏ ਨੇ।
ਇੱਥੇ ਵੀ ਸਾਰੇ ਇਕੱਠੇ ਹੋਏ ਨੇ, ਕੋਈ ਇਹ ਨਹੀਂ
ਪਿੱਛੇ ਮੈਂ ਦੇਖ ਰਿਹਾ ਸੀ ਇੱਕ ਮੁਸਲਮਾਨ ਵੀਰ ਹੈ ਜਿਹੜਾ ਉਹ ਸੰਤਰਿਆਂ ਦੀ ਸੇਵਾ ਕਰ ਰਿਹਾ ਸੀ। ਤਾਂ ਪੰਜਾਬ 'ਚ ਤਾਂ ਕਦੀ ਵਿਤਕਰਾ ਹੁੰਦਾ ਹੀ ਨਹੀਂ, ਇਹ ਤਾਂ ਲੀਡਰ ਕਰਦੇ ਆ
ਹੁੰਦਾ ਹੀ ਨਹੀਂ ਜੀ। ਹਾਂਜੀ ਹਾਂਜੀ ਇਹ ਤਾਂ ਵਿਤਕਰੇ ਸ਼ੁਰੂ ਤੋਂ ਹੁੰਦੀ ਆਏ ਨੇ ਜੀ, ਪਰ ਆਪਸ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਕੋਈ ਵਿਤਕਰਾ ਨਹੀਂ। ਇਹ ਜਿਹੜੀਆਂ ਸਰਕਾਰਾਂ ਨੇ ਇਹੀ ਵਿਤਕਰੇ ਕਰਾਉਂਦੀਆਂ ਨੇ, ਇੱਕ ਰਾਜਨੀਤਿਕ ਇੱਕ ਵੋਟਾਂ ਕਰਕੇ ਇਹਨਾਂ ਲੋਕਾਂ ਦਾ ਨੁਕਸਾਨ ਕਰਾਇਆ ਜਾਂਦਾ। ਤਾਂ ਹੁਣ ਵੀ ਮੈਨੂੰ ਤਾਂ ਇਦਾਂ ਹੀ ਲੱਗ ਰਿਹਾ ਜੀ, ਕੋਈ ਇਦਾਂ ਦਾ ਹੀ ਪਾਲਿਸੀਆਂ ਹੋ ਰਹੀਆਂ ਨੇ।
ਜੀ। ਚਲੋ ਚਲੋ, ਬਹੁਤ ਸ਼ੁਕਰੀਆ ਭਾਜੀ, ਬਹੁਤ।
ਠੀਕ ਹੈ ਜੀ।